ਹੈਲੋ ਜੀ ਸਾਰਿਆਂ ਨੂੰ ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਸ਼ਾਮ ਦੇ ਟਾਈਮ ਤੋਂ ਬਲੌਗ ਸ਼ੁਰੂ ਕਰ ਰਹੀ ਹਾਂ ਤੇ ਸ਼ਾਮ ਦੇ 6:30 ਦਾ ਟਾਈਮ ਹੋ ਚੱਲਿਆ ਏ। ਬਾਹਰ ਮੀਂਹ ਵੀ ਅੱਜ ਬਹੁਤ ਜ਼ਿਆਦਾ ਪੈ ਰਿਹਾ ਏ ਤੇ ਅੱਧਾ ਘੰਟਾ ਪੂਰਾ ਮੀਂਹ ਪਿਆ ਏ। ਹੁਣ ਤਾਂ ਮੇਰੇ ਖਿਆਲ ਵਿੱਚ ਘਟ ਗਿਆ ਏ। ਹੁਣ ਹਾਂ, ਹੁਣ ਤਾਂ ਨਹੀਂ ਪੈ ਰਿਹਾ ਹੈਗਾ, ਹੁਣ ਘਟ ਗਿਆ ਏ ਮੀਂਹ। ਤੇ ਚਲੋ ਮੈਂ ਸੋਚਿਆ ਨਾ ਹੁਣ ਟਾਈਮ ਵੀ ਹੋ ਗਿਆ ਏ ਕਾਫੀ, ਠੰਡਾ ਠੰਡਾ ਮੌਸਮ ਹੈ ਤੇ ਮੈਂ Green Tea ਬਣਾ ਕੇ ਪੀਣ ਲੱਗੀ ਸੀ। ਤੇ ਹੁਣ ਮੈਂ ਬਣਾਉਂਦੀ ਹਾਂ ਜੀ ਆਪਣੀ Green Tea ਔਰਗੈਨਿਕ। ਚਲੋ ਅੱਜ ਤੁਹਾਡੇ ਨਾਲ ਵੀ ਮੈਂ ਆਪਣੀ Green Tea ਸ਼ੇਅਰ ਕਰਦੀ ਹਾਂ, ਕਿਹੜੇ ਵਾਲੀ ਮੈਂ Green Tea ਪੀਂਦੀ ਹਾਂ, ਅੱਜ ਦਿਖਾਉਂਦੀ ਹਾਂ ਮੈਂ। ਆਹ ਦੇਖੋ ਜੀ, ਆਹ ਵਾਲੀ ਮੈਂ ਤੁਲਸੀ Green Tea ਜਿਹੜੀ ਹੈਗੀ ਹੈ ਇਹ ਪੀਂਦੀ ਹੁੰਦੀ ਹਾਂ। ਲਓ ਜੀ, ਪੈਨ ਲੈ ਲਿਆ ਤੇ ਆਪਾਂ ਇੱਕ ਕੱਪ ਆਹ ਵਾਲਾ ਪਾ ਦਿੱਤਾ ਹੈ ਪਾਣੀ ਦਾ। ਥੋੜ੍ਹਾ ਜਿਹਾ ਗਰਮ ਕਰਦੇ ਹਾਂ ਇਹਨੂੰ। ਲਓ ਜੀ, ਆਪਾਂ ਇੱਕ ਆਹ ਚਮਚ ਭਰ ਕੇ Green Tea ਦਾ ਪਾਵਾਂਗੇ ਤੇ ਨਾਲ ਹੀ ਗ੍ਰੇਟ ਕੀਤਾ ਹੈ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ। ਬਸ ਇਹਨੂੰ ਹੁਣ ਆਪਾਂ 3-4 ਮਿੰਟ ਲਈ ਉਬਾਲੀਆਂ ਦਵਾਵਾਂਗੇ। ਲਓ ਜੀ, ਉਬਾਲੀਆਂ ਆਪਣੀਆਂ ਆ ਗਈਆਂ ਨੇ ਤੇ ਮੇਰੇ ਤੋਂ ਨਾ ਫਿੱਕੀ ਚਾਹ ਨਹੀਂ ਪੀਤੀ ਜਾਂਦੀ ਹੁੰਦੀ, ਇਸ ਕਰਕੇ ਮੈਂ ਵਿੱਚ ਥੋੜ੍ਹਾ ਜਿਹਾ ਤਾਂ ਮੈਂ ਗੁੜ ਜ਼ਰੂਰ ਪਾਉਂਦੀ ਹੁੰਦੀ ਹਾਂ। ਚੀਨੀ ਤਾਂ ਆਪਾਂ ਵਰਤਦੇ ਹੀ ਹੈ ਨਹੀਂ ਗੇ ਤੇ ਗੁੜ ਆਪਾਂ ਹਮੇਸ਼ਾ ਚਾਹ ਜਿਹੜੀ ਹੈਗੀ ਹੈ ਗੁੜ ਵਾਲੀ ਪੀਂਦੇ ਹੁੰਦੇ। ਤੇ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਗੁੜ। ਤੇ ਜਦੋਂ ਮੈਂ ਇਹ ਫਰੈਸ਼ ਬਣਾ ਕੇ ਪੀਂਦੀ ਹੁੰਦੀ ਹਾਂ, ਉਹਦੇ ਵਿੱਚ ਨਹੀਂ ਪਾਉਂਦੀ ਹੈਗੀ ਮੈਂ ਚੀਨੀ ਵਗੈਰਾ, ਮਿੱਠਾ ਵਗੈਰਾ ਮਤਲਬ, ਤੇ ਉਹ ਮੈਂ ਬਿਲਕੁਲ ਫਿੱਕੀ ਪੀਂਦੀ ਹੁੰਦੀ ਹਾਂ। ਇਹ ਫਰੈਸ਼ ਇੱਕ ਹੈਗਾ ਜੀ ਐਨਰਜੀ ਡਰਿੰਕ ਹੈਗਾ ਏ, ਉਹ ਵੀ Green Tea ਦੀ ਤਰ੍ਹਾਂ ਹੀ ਹੁੰਦਾ ਏ। ਇੱਕ ਵਾਰ ਮੈਂ ਇਹ Green Tea ਪੀਂਦੀ ਹੁੰਦੀ ਹਾਂ, ਇੱਕ ਦਿਨ ਮੈਂ ਉਹ ਵਾਲਾ ਇਹ ਫਰੈਸ਼ ਪੀਂਦੀ ਹੁੰਦੀ ਹਾਂ। ਵੇਟ ਲੋਸ ਦੇ ਲਈ ਬਹੁਤ ਵਧੀਆ ਹੈਗੇ ਆ ਜੀ ਇਹ ਫਰੈਸ਼ ਤੇ ਆਹ ਵਾਲੀ Green Tea ਜਿਹੜੀ ਹੈਗੀ ਹੈ, ਇਹਦੇ ਨਾਲ ਇੱਕ ਟਾਈਮ ਹੀ ਚਾਹੇ ਪੀ ਲਓ, ਆਪਾਂ ਨੂੰ ਬਹੁਤ ਫਰਕ ਪੈਂਦਾ ਇਹਦੇ ਨਾਲ ਵੇਟ ਲੋਸ ਦੇ ਵਿੱਚ। ਸ਼ਾਮ ਦੇ ਟਾਈਮ ਮੈਂ ਪੀਂਦੀ ਹੁੰਦੀ ਹਾਂ ਕਿਉਂਕਿ ਸ਼ਾਮ ਨੂੰ ਫਿਰ ਅਸੀਂ ਨਾ ਡਿਨਰ ਵਗੈਰਾ ਨਹੀਂ ਕਰਦੇ ਹੈਗੇ ਤੇ ਮੈਂ ਬਸ ਇਹ ਫਰੈਸ਼ ਪੀ ਲਈਦਾ ਜਾਂ ਫਿਰ Green Tea ਬਣਾ ਕੇ ਪੀਂਦੀ ਹੁੰਦੀ ਹਾਂ। ਲਓ ਜੀ, ਆਪਣੀ Green Tea ਬਣ ਗਈ ਹੈ, ਪਾਈਏ ਆਪਾਂ ਕੱਪ ਦੇ ਵਿੱਚ।
ਲੋ ਜੀ, ਆਪਣੀ Green Tea ਹੋ ਗਈ ਹੈ ਜੀ ਤਿਆਰ। ਪੀਏ ਹੁਣ ਆਪਾਂ Green Tea ਮਜ਼ੇ ਨਾਲ ਬੈਠ ਕੇ। ਜਿਹੜੀ ਦੂਸਰੀ ਚਾਹ ਹੁੰਦੀ ਦੁੱਧ ਵਾਲੀ, ਆਪਾਂ ਪੀ ਤਾਂ ਲੈਂਦੇ ਹਾਂ ਪਰ ਪਛਤਾਵਾ ਹੁੰਦਾ ਹੈ ਫਿਰ ਪੀਣ ਤੋਂ ਬਾਅਦ। ਇਹਨੂੰ Green Tea ਜਦੋਂ ਵੀ ਆਪਾਂ ਪੀਂਦੇ ਹਾਂ ਤਾਂ ਪੀ ਕੇ ਚਲੋ ਪਛਤਾਵਾ ਜਿਹਾ ਤਾਂ ਨਹੀਂ ਹੁੰਦਾ ਹੈਗਾ, ਪੇਟ ਹਲਕਾ ਹਲਕਾ ਜਿਹਾ ਫੀਲ ਹੁੰਦਾ ਏ। ਦੁੱਧ ਵਾਲੀ ਚਾਹ ਬਸ ਆਪਾਂ ਸਵਾਦਾਂ ਦੇ ਵਿੱਚ ਆ ਕੇ ਪੀ ਲੈਂਦੇ ਹਾਂ, ਫਿਰ ਪਛਤਾਉਂਦੇ ਹਾਂ ਵੀ ਕਿਉਂ ਪੀਤੀ। ਹੁਣ ਤਾਂ ਵੈਸੇ ਮੈਨੂੰ ਨਾ ਬਹੁਤ ਘੱਟ ਟੇਸਟੀ ਲੱਗਣ ਲੱਗ ਗਈ ਹੈ ਦੁੱਧ ਵਾਲੀ ਚਾਹ, ਅਤੇ ਕਦੇ ਜੇ ਮੈਨੂੰ ਪੀਣੀ ਵੀ ਪੈਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਸੋਚਦੀ ਹਾਂ ਵੀ ਹਾਏ ਕਿਉਂ ਪੀਤੀ। ਅਤੇ ਚਲੋ ਜੀ, ਮਜ਼ੇ ਲੈਂਦੇ ਹਾਂ ਆਪਾਂ Green Tea ਦੇ। ਹੈਲੋ ਜੀ, ਗੁੱਡ ਮਾਰਨਿੰਗ। ਹਾਂਜੀ, ਅੱਜ ਮਾਰਨਿੰਗ ਟਾਈਮ ਮੈਂ ਲੱਗੀ ਹੋਈ ਹਾਂ ਜੀ ਬ੍ਰੇਕਫਾਸਟ ਡਾਕਟਰ ਸਾਹਿਬ ਦੇ ਲਈ ਤਿਆਰ ਕਰਨ, ਥੋੜ੍ਹਾ ਟਾਈਮ ਕੱਢ ਕੇ, ਨਹੀਂ ਤਾਂ ਪਹਿਲਾਂ ਮੈਂ ਜਲਦੀ ਜਲਦੀ ਵਿੱਚ ਬਣਾ ਦਿੰਦੀ ਹੁੰਦੀ ਹਾਂ, ਅਤੇ ਅੱਜ ਟਾਈਮ ਕੱਢ ਕੇ ਮੈਂ ਲੱਗੀ ਸੀ ਬ੍ਰੇਕਫਾਸਟ ਤਿਆਰ ਕਰਨ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਅਤੇ ਬੜਾ ਪਾਓ ਤਾਂ ਵੈਸੇ ਆਪਾਂ ਨੇ ਸਾਰਿਆਂ ਨੇ ਖਾਧਾ ਹੀ ਹੋਣਾ ਹੈ ਤਕਰੀਬਨ ਤਕਰੀਬਨ, ਪਰ ਮੈਂ ਤਾਂ ਜਦੋਂ ਅਸੀਂ ਮੁੰਬਈ ਗਏ ਸੀ ਉਦੋਂ ਹੀ ਬੜਾ ਪਾਓ ਖਾਧਾ ਸੀ। ਅਤੇ ਅੱਜ ਮੈਂ ਬਣਾਵਾਂਗੀ ਬੜਾ ਪਾਓ ਤਾਂ ਨਹੀਂ ਮੈਂ ਬਣਾ ਰਹੀ ਹੈਗੀ ਅੱਜ, ਅੱਜ ਮੈਂ ਬਣਾਵਾਂਗੀ ਜੀ ਮਸਾਲਾ ਬੜਾ ਪਾਓ। ਅਤੇ ਚਲੋ ਵੈਸੇ ਨਵੀਂ ਜਿਹੀ ਰੈਸਪੀ ਹੈਗੀ ਹੈ ਅਤੇ ਮੈਂ ਵੀ ਟਰਾਈ ਫਸਟ ਟਾਈਮ ਹੀ ਕਰ ਰਹੀ ਹਾਂ, ਅਤੇ ਚਲੋ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰਾਂਗੀ ਮਸਾਲਾ ਬੜਾ ਪਾਓ ਦੀ। ਅਤੇ ਦੇਖੋ ਮੈਂ ਇਹਦੇ ਵਿੱਚ ਕੀ ਕੁਛ ਪਾ ਰਹੀ ਹਾਂ, ਦਿਖਾਉਂਦੀ ਹਾਂ ਮੈਂ। ਆਹ ਦੇਖੋ ਜੀ, ਮਸਾਲਾ ਬੜਾ ਪਾਓ ਲਈ ਆਪਾਂ ਨੇ ਆ ਪਿਆਜ਼ ਅਤੇ ਇੱਧਰ ਲਸਣ ਔਰ ਹਰੀ ਮਿਰਚ, ਇਹ ਹੈਗੀ ਜੀ ਸ਼ਿਮਲਾ ਮਿਰਚ, ਅਤੇ ਇੱਧਰ ਹੈਗਾ ਆਲੂ ਮੈਸ਼ ਕੀਤਾ ਹੋਇਆ। ਅਤੇ ਆਪਾਂ ਇਹ ਪਾਵਾਂਗੇ, ਅਤੇ ਤੁਸੀਂ ਹੋਰ ਵੀ ਸਬਜ਼ੀਆਂ ਜੇ ਕੋਈ ਪਾਉਣੀ ਚਾਹੁੰਦੇ ਹੋ, ਗਾਜਰ ਵਗੈਰਾ, ਅਤੇ ਉਹ ਵੀ ਪਾ ਸਕਦੇ ਹੋ। ਇਹ ਆਪਾਂ ਲੈ ਲਿਆ ਜੀ ਬਟਰ। ਸਭ ਤੋਂ ਪਹਿਲਾਂ ਲੈ ਲਿਆ ਜੀ ਆਪਾਂ ਲਸਣ ਔਰ ਹਰੀ ਮਿਰਚ। ਹੁਣ ਲੈ ਲਿਆ ਜੀ ਪਿਆਜ਼, ਥੋੜ੍ਹਾ ਜਿਹਾ ਫਰਾਈ ਕਰਾਂਗੇ ਆਪਾਂ।
ਪਿਆਜ਼ ਆਪਣਾ ਹੋ ਗਿਆ ਜੀ ਫਰਾਈ ਤੇ ਹੁਣ ਆਪਾਂ ਟਮਾਟਰ ਦਾ ਪੇਸਟ ਪਾ ਦਿੱਤਾ ਹੈ ਤੇ ਹੁਣ ਚੰਗੀ ਤਰ੍ਹਾਂ ਪਕਾਵਾਂਗੇ ਆਪਾਂ ਮਸਾਲੇ ਪਾ ਕੇ। ਆਪਾਂ ਨੇ ਨਮਕ, ਮਿਰਚ, ਆਪਾਂ ਨੇ ਕਸ਼ਮੀਰੀ ਮਿਰਚ ਲਈ ਹੈ, ਹਲਦੀ ਤੇ ਇੱਕ ਹੋਰ ਮਸਾਲਾ ਆਪਾਂ ਪਾਵਾਂਗੇ ਜੀ, ਪਾਓ ਭਾਜੀ ਮਸਾਲਾ। ਬਹੁਤ ਹੀ ਵਧੀਆ ਟੇਸਟ ਆਊਗਾ ਪਾਓ ਭਾਜੀ ਮਸਾਲਾ ਨਾਲ। ਇਹ ਆਪਾਂ ਨੇ ਪਾਓ ਭਾਜੀ ਮਸਾਲਾ ਪਾ ਦਿੱਤਾ ਹੈ। ਹੁਣ ਆਪਾਂ ਬਹੁਤ ਚੰਗੀ ਤਰ੍ਹਾਂ ਇਸ ਮਸਾਲੇ ਨੂੰ ਪਕਾਵਾਂਗੇ। ਤੇ ਦੇਖੋ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਹੁਣ ਆਪਾਂ ਇਹਦੇ ਵਿੱਚ ਆਪਣੀ ਜਿਹੜੀ ਆਲੂ ਔਰ ਸ਼ਿਮਲਾ ਮਿਰਚ ਹੈਗੇ ਆ, ਇਹਨਾਂ ਨੂੰ ਆਪਾਂ ਵਿੱਚ ਪਾ ਦਾਂਗੇ ਤੇ ਹੁਣ ਹੋਰ ਚੰਗੀ ਤਰ੍ਹਾਂ ਪਕਾਵਾਂਗੇ ਇਹਨਾਂ ਨੂੰ। ਮਸਾਲਾ ਮਿਕਸ ਹੋਣ ਤੱਕ ਚੰਗੀ ਤਰ੍ਹਾਂ ਪਕਾਵਾਂਗੇ। ਕੋਈ ਵੀ ਆਪਾਂ ਨੂੰ ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਇਹ ਲੈ ਲਿਆ ਜੀ ਆਪਾਂ ਨੇ ਪਾਓ, ਬਹੁਤ ਹੀ ਸੌਫਟ ਹੈਗੇ ਆ। ਤੇ ਇੱਧਰ ਆਪਣਾ ਮਸਾਲਾ ਵੀ ਰੈਡੀ ਹੋ ਗਿਆ। ਤੇ ਜਿਹੜੇ ਪਾਓ ਹੈਗੇ ਜੀ, ਆਪਾਂ ਥੋੜਾ ਜਿਹਾ ਬਟਰ ਲਗਾ ਕੇ ਇਹਨਾਂ ਨੂੰ ਗਰਮ ਕਰਾਂਗੇ। ਚਲੋ ਜੀ, ਤਿਆਰ ਕਰਦੇ ਹਾਂ ਜੀ ਆਪਾਂ ਮਸਾਲਾ ਪਾਓ। ਪੂਰਾ ਭਰ ਭਰ ਕੇ ਮਸਾਲਾ ਆਪਾਂ ਵਿੱਚ ਪਾਓ ਦੇ ਪਾਵਾਂਗੇ। ਆਪਣਾ ਮਸਾਲਾ ਪਾਓ ਤਿਆਰ ਹੋ ਜਾਣਾ ਹੈ ਤੇ ਡਾਕਟਰ ਸਾਹਿਬ ਨੂੰ ਸਰਵ ਕਰਕੇ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਲੱਗਿਆ ਉਹਨਾਂ ਨੂੰ ਮਸਾਲਾ ਪਾਓ। ਆਪਾਂ ਬਾਹਰਲੀ ਸਾਈਡ ਵੀ ਬਹੁਤ ਚੰਗੀ ਤਰ੍ਹਾਂ ਮਸਾਲਾ ਜਿਹੜਾ ਹੈਗਾ ਲਗਾਵਾਂਗੇ ਇਹਨੂੰ, ਤਾਂ ਕਿ ਲੱਗੇ ਤਾਂ ਸਹੀ ਵੀ ਇਹ ਮਸਾਲਾ ਪਾਓ ਨੇ। ਫਿਰ ਆਪਾਂ ਡਾਕਟਰ ਸਾਹਿਬ ਤੋਂ ਟੇਸਟ ਕਰਵਾਵਾਂਗੇ। ਲਓ ਜੀ, ਤਿਆਰ ਹੋ ਗਏ ਜੀ ਆਪਣੇ ਮਸਾਲਾ ਪਾਓ। ਉੱਪਰ ਆਪਾਂ ਤਲੀਆਂ ਹੋਈਆਂ, ਫਰਾਈ ਕੀਤੀਆਂ ਹੋਈਆਂ ਮਿਰਚਾਂ ਰੱਖ ਦਿੱਤੀਆਂ ਨੇ ਹਰੀਆਂ। ਵੈਸੇ ਤਾਂ ਇਹ ਥੋੜੀ ਜੀ ਕੌੜੀ ਮਿਰਚ ਹੈਗੀ ਹੈ। ਲਓ ਜੀ, ਡਾਕਟਰ ਸਾਹਿਬ ਨੂੰ ਆਪਾਂ ਨੇ ਸਰਵ ਕਰ ਦਿੱਤਾ ਏ। ਵਧੀਆ ਬਣਿਆ। ਮਿਰਚ ਕੌੜੀ ਵਾਲੀ ਮਿਰਚ ਆ ਨਾ ਇਹ। ਠੀਕ ਆ, ਬਸ ਤੜਕੇ ਤੇ ਠੀਕ ਹੋ ਗਈ ਹੋਣੀ ਆ ਨਾ। ਇਹ ਹੈਗਾ ਮਸਾਲਾ ਬੜਾ ਪਾਓ, ਮਸਾਲਾ ਪਾਓ ਕਹਿ ਸਕਦੇ ਆ, ਬੜਾ ਪਾਓ। ਬੜਾ ਤਾਂ ਫਿਰ ਵਿੱਚ ਰੱਖ ਦਿੰਦੇ ਨੇ ਨਾ, ਆਲੂ ਵਾਲਾ ਬੜਾ ਹੈ ਨਾ। ਮਸਾਲਾ ਪਾਓ ਹੈ ਇਹ।
ਜੀ ਮੈਂ ਵੀ ਲੱਗੀ ਹਾਂ ਖਾਣ। ਆਹ ਤਾਂ ਮੈਂ ਵੈਸੇ ਹੀ ਰੱਖ ਲਿਆ ਕੋਲ ਪਾਓ, ਤੇ ਬਹੁਤ ਹੀ ਟੇਸਟੀ ਬਣਿਆ ਹੋਇਆ ਹੈ। ਤੁਸੀਂ ਵੀ ਸਾਰੇ ਟਰਾਈ ਕਰ ਸਕਦੇ ਹੋ। ਮੈਨੂੰ ਤਾਂ ਬਹੁਤ ਟੇਸਟੀ ਲੱਗਿਆ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਔਰ ਬੜਾ ਹੀ ਟੇਸਟੀ। ਬਹੁਤ ਟੇਸਟੀ ਬਣਿਆ ਹੈ। ਬ੍ਰੇਕਫਾਸਟ ਦੇ ਲਈ ਬਹੁਤ ਵਧੀਆ ਹੈ। ਜੇ ਸਨੈਕਸ ਦੀ ਤਰ੍ਹਾਂ ਵੀ ਖਾਣਾ ਚਾਹੁੰਦੇ ਤੁਸੀਂ ਸ਼ਾਮ ਦੇ ਟਾਈਮ ਤੇ, ਕਦੇ ਮਤਲਬ ਭੁੱਖ ਲੱਗਦੀ ਹੈ, ਆਪਾਂ ਛੇਤੀ ਛੇਤੀ ਇਹ ਬਣਾ ਕੇ ਖਾ ਸਕਦੇ ਹਾਂ। ਜ਼ਰੂਰੀ ਨਹੀਂ ਵਿੱਚ ਸਬਜ਼ੀਆਂ ਪਾਉਣੀਆਂ, ਬਸ ਪਿਆਜ਼, ਟਮਾਟਰ ਵਗੈਰਾ ਤੇ ਮਸਾਲਾ ਵਗੈਰਾ ਪਾ ਕੇ, ਜਿਸ ਤਰ੍ਹਾਂ ਮੈਂ ਤਾਂ ਇਹਦੇ ਵਿੱਚ ਪਾਓ ਭਾਜੀ ਮਸਾਲਾ ਪਾਇਆ, ਬਹੁਤ ਹੀ ਵਧੀਆ ਟੇਸਟ ਆ ਰਿਹਾ ਪਾਓ ਭਾਜੀ ਮਸਾਲੇ ਦੀ। ਤੇ ਆਪਾਂ ਉਹ ਪਾ ਕੇ ਇਹ ਬੜਾ ਪਾਓ ਹੀ ਮੂੰਹ ਵਿੱਚੋਂ ਨਿਕਲਦਾ ਹੈ, ਮਸਾਲਾ ਪਾਓ ਬਣਾ ਸਕਦੇ ਹਾਂ। ਬਹੁਤ ਟੇਸਟੀ ਬਣਿਆ। ਡਾਕਟਰ ਸਾਹਿਬ ਨੂੰ ਵੀ ਪਸੰਦ ਆਇਆ, ਨਹੀਂ ਤਾਂ ਉਹ ਕਹਿੰਦੇ ਨੇ ਕੀ ਬਣਾਇਆ ਇਹ ਤੂੰ, ਜੇ ਉਹਨਾਂ ਨੂੰ ਨਾ ਪਸੰਦ ਆਵੇ ਤੇ ਮੇਰੀ ਕੋਈ ਨਵੀਂ ਜਿਹੀ ਚੀਜ਼ ਨਾ, ਫਿਰ ਕਹਿੰਦੇ ਨੇ ਕੀ ਬਣਾਇਆ ਅੱਜ, ਪਰ ਉਹਨਾਂ ਨੂੰ ਟੇਸਟੀ ਲੱਗਿਆ, ਕਹਿੰਦੇ ਬਹੁਤ ਸਵਾਦ ਹੈ।
ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।